ਸਰਕਾਰੀ ਮਿਡਲ ਸਕੂਲ ਕਿਲ੍ਹਾ ਰੋਡ ਦੀਆਂ ਹੋਣਹਾਰ ਬੱਚੀਆਂ ਜੂਡੋ ਕਰਾਟੇ ਵਿੱਚ ਜੋ ਫਸਟ ਪਹਿਲੀ ਪੋਜੀਸ਼ਨ ਅਤੇ ਦੂਜੀ ਪੋਜੀਸ਼ਨ ਵਿੱਚ ਆਈਆਂ ਹਨ, ਉਹਨਾਂ ਨੂੰ ਅੱਜ ਬਲਕਰਨ ਸਿੰਘ ਵਾਂਦਰ ਅਤੇ ਉਹਨਾਂ ਦੀ ਟੀਮ ਵੱਲੋਂ ਸਕੂਲ ਦੇ ਵਿੱਚ ਸਨਮਾਨਿਤ ਕੀਤਾ ਗਿਆ ਹੈ।
ਤਾਂ ਅੱਜ ਮੁਸਕਾਨ ਦਾ ਸਨਮਾਨ ਹੋਣ ਜਾ ਰਿਹਾ। ਆ ਮੁਸਕਾਨ ਪਲੀਜ਼ ਸਟੇਜ ਤੇ ਆਏਗੀ। ਪ੍ਰਿੰਸੀਪਲ ਮੈਡਮ, ਸਮੂਹ ਸਟਾਫ ਮੈਂਬਰ,
ਦੇਖਦੇ ਹਾਂ ਫਰੀਦਕੋਟ ਤੋਂ Dharam Parwana ਦੀ ਰਿਪੋਰਟ।
ਆਏ ਹੋਏ ਮਹਿਮਾਨ ਸ਼੍ਰੀ ਬਲਕਰਨ ਸਿੰਘ ਜੀ, ਹਾਲੀ ਸਾਹਿਬ ਜੋ ਹਮੇਸ਼ਾ ਸਾਡੇ ਸ਼ਾਮਲ ਰਹਿੰਦੇ ਨੇ, ਜੋ ਬੇਸ਼ੱਕ ਕਿਤੇ ਮ- ਮਰਜ਼ੀ ਤੁਰੇ ਫਿਰਦੇ ਹੋ, ਰੂਹ ਇਹਨਾਂ ਦੀ ਸਾਡੇ 'ਚ ਹੀ ਹੁੰਦੀ ਹੈ ਬੇਸ਼ੱਕ। ਬਹੁਤ ਵਧੀਆ। ਹਾਂਜੀ, ਪਲੀਜ਼ ਟੀਚਰ ਸਾਹਿਬਾਨ, ਲੈਕਚਰਰ ਸਾਹਿਬਾਨ ਆ ਜਾਣ। ਹਾਂਜੀ, ਸਾਰੇ ਆ ਜਾਣ। ਬਹੁਤ ਵਧੀਆ।
ਮੈਡਮ ਅੱਗੇ ਆ ਜਾਓ ਬੇਟੇ, ਅੱਗੇ ਆ ਜਾਓ ਮੈਡਮ, ਅੱਗੇ ਆ ਜਾਓ।
ਆ ਬੇਟੇ, ਸਿਰ ਢੱਕ ਲਾ ਬੇਟੇ, ਤੂੰ ਵੀ ਸਿਰ ਢੱਕ ਲਾ। ਬੋਲੇ ਸੋ ਨਿਹਾਲ। ਬਹੁਤ ਅਫਜ਼ਾਈ ਕੀਤੀ ਗਈ ਇਸੇ ਹੀ ਤਰੀਕੇ ਨਾਲ। ਬਹੁਤ ਵਧੀਆ। ਦੇਖੋ, ਚੰਗੇ ਕੰਮ ਕਰੀਏ, ਮਿਹਨਤ ਕਰੀਏ, ਉਸ ਦਾ ਫਲ ਤੇ ਆਪਾਂ ਨੂੰ ਮਿਲਦਾ ਹੈ। ਮਾਨ ਸਨਮਾਨ ਵੀ ਵੱਧਦਾ ਹੈ, ਇੱਜ਼ਤ ਵੀ ਵੱਧਦੀ ਹੈ, ਪਿੰਡ ਦਾ ਨਾਮ ਵੀ ਰੌਸ਼ਨ ਹੁੰਦਾ ਹੈ। ਪਹਿਲਾਂ ਬੱਚੇ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ, ਸ਼ੀਲਡ ਦਿੱਤੀ ਗਈ, ਹਾਰ ਨਾਲ ਸਨਮਾਨਿਤ ਕੀਤਾ ਗਿਆ, ਇੱਕ ਬਹੁਮੁੱਲਿਆ ਸ਼ਾਲ ਦਿੱਤਾ ਗਿਆ ਔਰ ਟਰੈਕ ਸੂਟ ਦੀ ਕਿੱਟ ਜਿਹੜੀ ਹੈ ਉਹ ਦਿੱਤੀ ਜਾ ਰਹੀ ਹੈ। ਬਹੁਤ ਵਧੀਆ। ਤਾਂ ਅਸੀਂ ਉਮੀਦ ਕਰਦੇ ਹਾਂ ਕਿ ਸਾਡੇ ਬਾਕੀ ਬੱਚੇ ਵੀ।
ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਾਡੇ ਪਿੰਡ ਦੀ ਬੱਚੀ ਹੈ, ਜੁਡੋ ਕਰਾਟੇ ਗੇਮ ਖੇਡੀ ਹੈ, ਉਸ ਦੇ ਵਿੱਚੋਂ ਫਸਟ ਆਈ ਹੈ। ਸੋ ਸਕੂਲ ਵੱਲੋਂ ਤੇ ਸਕੂਲ ਦੇ ਸਟਾਫ ਵੱਲੋਂ ਬੜੀ ਹੌਸਲਾ ਅਫਜ਼ਾਈ ਕੀਤੀ ਹੈ। ਇਸ ਦੇ ਨਾਲ ਹੀ ਮੇਰੇ ਪਿੰਡ ਦੇ ਬਲਕਰਨ ਸਿੰਘ ਵਾਂਦਰ, ਜੋ ਕਿ ਯੂਥ ਕਾਂਗਰਸ ਦੇ ਜਨਰਲ ਸਕੱਤਰ ਵੀ ਹੈ ਅਤੇ ਹੋਰ ਵੀ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਹਨ ਅਤੇ ਸੋਸ਼ਲ ਵਰਕਰ ਹਨ, ਸਮਾਜ ਸੇਵੀ ਹਨ, ਜੋ ਕੋਈ ਵੀ ਸਮਾਜ ਸੇਵੀ ਦਾ ਕੰਮ ਹੋਵੇ ਉਸ ਦੇ ਲਈ ਹਰ ਸਮੇਂ ਅੱਗੇ ਰਹਿੰਦੇ ਹਨ। ਸੋ ਉਹਨਾਂ ਨੇ ਅੱਜ ਇਸ ਬੱਚੀ ਨੂੰ ਸਨਮਾਨਿਤ ਕੀਤਾ ਹੈ। ਉਹਨਾਂ ਦੇ ਨਾਲ ਟੀਮ ਹੈ, ਬਲਕਰਨ ਸਿੰਘ, ਰਾਮ ਸਿੰਘ ਜੀ ਹੈ ਔਰ ਨਿੰਦਰ ਜੀ, ਬਲਜੀਤ ਰਾਮ ਜੀ ਤੇ ਇਸ ਦੇ ਨਾਲ ਪ੍ਰਿੰਸੀਪਲ ਸਾਹਿਬ ਪ੍ਰਿੰਸ। ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਕੂਲ ਵੱਲੋਂ ਵੀ ਧੰਨਵਾਦ ਹੈ ਇਹਨਾਂ ਦਾ, ਜੋ ਸਮੇਂ ਸਮਾਂ ਕੱਢ ਕੇ ਬੱਚੀ ਦਾ ਹੌਸਲਾ ਅਫਜ਼ਾਈ ਕਰਨ ਦੇ ਲਈ ਆਏ ਹਨ। ਸੋ ਬਾਕੀ ਸਕੂਲ ਦੇ ਸਾਡੇ ਸ਼ੇਰਗਿੱਲ ਜੀ ਧੰਨਵਾਦ ਕਰਨਗੇ ਜੀ।
ਬਹੁਤ ਬਹੁਤ ਧੰਨਵਾਦ ਆਏ ਹੋਏ ਮਹਿਮਾਨਾਂ ਦਾ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ। ਤੁਸੀਂ ਸਾਡੇ ਬੱਚਿਆਂ ਦੀ ਹੌਸਲਾ ਅਫਜ਼ਾਈ ਕੀਤੀ ਹੈ, ਅਸੀਂ ਤੁਹਾਡੇ ਰਿਣੀ ਹੈ ਇਸ ਗੱਲੋਂ ਔਰ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਦਾ ਸਹਿਯੋਗ, ਇਸੇ ਤਰੀਕੇ ਦਾ ਪਿਆਰ ਤੁਸੀਂ ਸਾਡੇ ਬੱਚਿਆਂ ਨੂੰ ਦਿੰਦੇ ਰਹੋਗੇ, ਸਾਨੂੰ ਦਿੰਦੇ ਰਹੋਗੇ, ਮਿਲਦੇ ਰਹੋਗੇ। ਬਹੁਤ ਵਧੀਆ। ਇੱਕ ਵਾਰ ਬੜੇ ਜ਼ੋਰਦਾਰ ਤਾੜੀਆਂ ਆਏ ਹੋਏ ਮਹਿਮਾਨਾਂ ਲਈ।